ਹੈਲੋ ਦੋਸਤੋ ਮਿੱਤਰੋ, ਸਤਿ ਸ੍ਰੀ ਅਕਾਲ। ਮੈਂ ਅਮਰੀਕ ਸਿੰਘ ਪਿੰਡ ਨੱਥੋਕੇ, ਸਾਰੇ ਠੇਕੇਦਾਰ ਮਿਸਤਰੀ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਕਹਿਣਾ। ਅੱਜ ਪਿੰਡ ਮਿਹਰ ਸਿੰਘ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਸਰਦਾਰ ਹਰਜਿੰਦਰ ਸਿੰਘ ਜੀ, ਜਿਨ੍ਹਾਂ ਨੇ ਸਤਾਰਾਂ ਸੈਂਕੜੇ ਦੇ ਕਰੀਬ ਅੰਬੂਜਾ ਕਵਚ ਨਾਲ ਲੈਂਟਰ ਪਾਇਆ ਸੀ, ਕੱਲ੍ਹ ਲੈਂਟਰ ਪਿਆ ਸੀ। ਅੱਜ ਇਸ ਪਰ ਜੋ ਅੰਬੂਜਾ ਕਵਚ ਵੱਲੋਂ ਸ਼ੀਟ ਹੈ ਉਹ ਵਿਛਾ ਦਿੱਤੀ ਗਈ ਆ। ਹੁਣ ਮੈਂ ਠੇਕੇਦਾਰ ਸਾਹਿਬਾਨ, ਸਾਡੇ ਮਿਸ ਘਰ ਮਾਲਕ ਵੀਰ ਜੀ ਹਨ, ਉਹਨਾਂ ਨਾਲ ਗੱਲਬਾਤ ਕਰਦਾ, ਉਹਨਾਂ ਦਾ ਸੁਝਾਅ ਇਸ ਬਾਰੇ ਕੀ ਹੈ। ਠੇਕੇਦਾਰ ਸਾਹਿਬ ਸਤਿ ਸ਼੍ਰੀ ਅਕਾਲ। ਬਾਈ ਜੀ ਸਤਿ ਸ਼੍ਰੀ ਅਕਾਲ। ਠੇਕੇਦਾਰ ਸਾਹਿਬ, ਪਹਿਲਾਂ ਲੈਂਟਰ ਦੀਆਂ ਘਰ ਮਾਲਕ ਤੁਹਾਨੂੰ ਵੀਰ ਜੀ ਹਰਜਿੰਦਰ ਸਿੰਘ ਜੀ, ਜਿੱਦਾਂ ਸਰ ਆਪਾਂ ਸ਼ੀਟ ਵਿਛਾਈ ਹੈ, ਪਹਿਲਾਂ ਵੀ ਸ਼ਾਇਦ ਆਪਾਂ ਮਿਲੇ ਹੋਏ ਹਾਂ,
ਹਾਂਜੀ ਹਾਂਜੀ ਹਾਂਜੀ
ਕਿੱਥੇ ਪਾਇਆ ਸੀਗਾ ਜੀ ਲੈਂਟਰ?
ਤੇ ਪਿੰਡ ਹੀ ਪਾਇਆ ਮਿਹਰ ਸਿੰਘ।
ਕਿੰਨੇ ਸੈਂਕੜੇ ਪਾਇਆ ਸੀਗਾ ਜੀ?
ਉਹ ਚੌਦਾਂ ਸੀ।
ਉਹਦਾ ਤੁਹਾਨੂੰ ਰਿਜ਼ਲਟ ਕਿੱਦਾਂ ਲੱਗਾ?
ਮੈਂ ਬਿਲਕੁਲ ਓਕੇ।
ਇਹ ਸ਼ੀਟ ਪਾਉਣ ਦੇ ਨਾਲ ਤੁਸੀਂ ਘਰ ਮਾਲਕ ਜਾਂ ਕਿ ਆਪਣਾ ਕਿੰਨਾ ਕੁ ਫਾਇਦਾ ਮੰਨਦੇ ਹੋ ਇਹਦੇ ਵਿਛਾਉਣ ਦੇ ਨਾਲ?
ਇਹਦਾ ਵੀ ਬਹੁਤ ਫਾਇਦਾ। ਇਹਦੀ ਗਰਮੀ ਤੋਂ ਜੀ, ਜਿਵੇਂ ਪਹਿਲੀ ਸਲੈਬ ਸੀ ਗਰਮੀ 'ਚ ਪਾਈ ਸੀਗੀ, ਉਹਦੇ 'ਚ ਪਾਣੀ ਦੀ ਸਮੱਸਿਆ ਆਉਂਦੀ ਹੈ ਜੀ ਬਹੁਤ ਜ਼ਿਆਦਾ।
ਹਾਂਜੀ,
ਪਾਣੀ ਜੇ ਖੜਾਉਣੇ ਟਾਈਮ ਲੱਗ ਜਾਂਦੇ, ਉਦੋਂ ਨੂੰ ਸਲੈਬ ਤਰੇੜਾਂ ਆ ਜਾਂਦੀਆਂ।
ਜੀ।
ਇਹਦੇ ਨਾਲ ਸੁਬਾਹ ਸੁਬਾਹ ਯਾਨੀ ਕਿ ਤਰਪਾਲ ਪੈ ਜਾਂਦੀ ਹੈ, ਇਹਦੀ ਤਰੇੜਾਂ ਦੀ ਸਮੱਸਿਆ ਖਤਮ ਹੋ ਜਾਂਦੀ ਬਿਲਕੁਲ, ਯਾਨੀ ਕਿ ਇਹਦੇ ਚੰਗੇ ਜੀ।
ਤੁਸੀਂ ਜਿਵੇਂ ਆਪਣੇ ਘਰ ਮਾਲਕ ਆ, ਇਹਨਾਂ ਦਾ ਜਾਂ ਕਿ ਆਪਣਾ ਤੁਹਾਡਾ ਦੋਨਾਂ ਦਾ ਕਿੰਨਾ ਕੁ ਫਾਇਦਾ ਹੁੰਦਾ ਇਹਦੇ ਵਿੱਚ?
ਹਾਂਜੀ ਹਾਂਜੀ ਹਾਂਜੀ
ਪਾਣੀ ਦੀ ਵੀ ਆਪਣੇ ਵੱਲੋਂ ਬਚਤ ਕੀਤੀ ਗਈ ਹੈ, ਕਿੰਨਾ ਕੁ ਫਾਇਦਾ ਮੰਨਦੇ ਹੋ ਇਹਦਾ?
ਹਾਂਜੀ ਫਾਇਦਾ ਹੀ ਫਾਇਦਾ ਜੀ ਇਹਦੇ, ਚੰਗੀ ਚੀਜ਼ ਹੈ।
ਚੰਗੀ ਚੀਜ਼ ਆ।
ਹਾਂਜੀ
ਜਿੱਦਾਂ ਮੈਂ ਆਪਣੇ ਟਾਈਮ ਤੇ ਤੁਹਾਡੇ ਕੋਲੇ ਸਹੀ ਲੈ ਕੇ ਆ ਗਿਆ, ਮੇਰੇ ਵੱਲੋਂ ਤਾਂ ਨਹੀਂ ਕੋਈ ਦੇਰੀ ਹੋਈ?
ਹਾਂਜੀ ਹਾਂਜੀ ਨਹੀਂ ਜੀ ਨਹੀਂ।
ਇਹ ਸ਼ੀਟ ਸਿਰਫ ਅੰਬੂਜਾ ਕੰਪਨੀ ਜੋ ਕਬਜ਼ ਸੀਮੈਂਟ ਦੇ ਰਹੀ ਆ, ਉਹਦੇ ਨਾਲ ਅੱਠ ਤੋਂ ਦਸ ਦਿਨ ਵਾਸਤੇ ਬਿਲਕੁਲ ਫ੍ਰੀ ਆ।
ਠੀਕ ਹੈ।
ਤੁਹਾਡੇ ਤੋਂ ਕੋਈ ਪੈਸਾ ਜੀ?
ਨਹੀਂ ਜੀ।
ਘਰ ਮਾਲਕ ਤੋਂ ਕੋਈ ਪੈਸਾ?
ਨਹੀਂ ਨਹੀਂ ਕੋਈ।
ਸਾਡੇ ਜਿਵੇਂ ਗੋਲਡੀ ਟ੍ਰੇਡਿੰਗ ਸਟੋਰ ਆ, ਜੀਰਾ ਤੋਂ ਆ, ਭਾਰਤ ਟ੍ਰੇਡ ਕੰਪਨੀ, ਉਹਨਾਂ ਤੋਂ ਕੋਈ ਪੈਸਾ?
ਹਾਂਜੀ। ਨਹੀਂ ਜੀ ਨਹੀਂ ਕੋਈ।
ਇਹ ਜੀ ਅੰਬੂਜਾ ਕਵਚ ਕੰਪਨੀ ਨਾਲ ਜੋ ਸ਼ੀਟ ਲੈਂਟਰ ਤੇ ਪਾਉਣ ਵਾਸਤੇ ਬਿਲਕੁਲ ਅੱਠ ਤੋਂ ਦਸ ਦਿਨ ਵਾਸਤੇ ਬਿਲਕੁਲ ਫ੍ਰੀ ਆ, ਕਿਸੇ ਤੋਂ ਕੋਈ ਪੈਸਾ ਨਹੀਂ। ਠੇਕੇਦਾਰ ਸਾਹਿਬ, ਆਪਣਾ ਸ਼ੁਭ ਨਾਮ ਕੀ ਹੈ ਜੀ?
ਬਲਵੰਤ ਸਿੰਘ।
ਬਲਵੰਤ ਸਿੰਘ ਜੀ, ਆਪਣਾ ਪਿੰਡ, ਆਪਣਾ ਮੋਬਾਈਲ ਨੰਬਰ ਕਿੰਨਾ ਜੀ?
ਮਿਹਰ ਸਿੰਘ। ਨੜਿਨਵੇਂ ਇਕਤਾਲੀ ਇਕਿਆਸੀ ਤਿੰਨ ਸੌ ਅਠਾਈ।
ਹੁਣ ਮੈਂ ਸਾਡੇ ਜੋ ਇਸ ਘਰ ਦੇ ਮਾਲਿਕ ਆ, ਮੈਂ ਉਹਨਾਂ ਨਾਲ ਗੱਲ ਕਰਵਾਉਣਾ।
ਹਾਂ।
ਹਰਿੰਦਰ ਸਿੰਘ ਜੀ ਸਤਿ ਸ਼੍ਰੀ ਅਕਾਲ। ਸਰ, ਪਹਿਲਾਂ ਤਾਂ ਤੁਹਾਨੂੰ ਲੈਂਟਰ ਦੀਆਂ ਬਹੁਤ ਬਹੁਤ ਵਧਾਈਆਂ।
ਸਰ, ਇਹ ਸ਼ੀਟ ਵਿਛਾਈ ਆ, ਤੁਹਾਡੇ ਤੋਂ ਕੋਈ ਪੈਸਾ ਤਾਂ ਨਹੀਂ ਜੀ?
ਨਹੀਂ ਸਰ।
ਤੁਹਾਨੂੰ ਤੁਸੀਂ ਇਹ ਪਹਿਲੀ ਵਾਰ ਦੇਖੀ ਜਾਂ ਕਿ ਪਹਿਲਾਂ ਵੀ ਉਹ ਦੇਖੀ ਆ?
ਨਹੀਂ ਸਰ, ਪਹਿਲੀ ਵਾਰ ਵੇਖੀ।
ਤੁਹਾਡੇ ਗੁਆਂਢੀ ਇੱਥੇ ਪਾਏ ਸੀ?
ਹਾਂਜੀ।
ਕਿੰਨਾ ਟਾਈਮ ਹੋ ਗਿਆ?
ਉਹ ਬਸ ਛੇ ਕੁ ਮਹੀਨੇ ਹੋਏ ਜੀ।
ਛੇ ਕੁ ਮਹੀਨੇ ਪਹਿਲਾਂ ਵੀ ਪਾਇਆ ਸੀਗਾ ਵੀਰ ਜੀ ਹੁਣੀ। ਜਿਵੇਂ ਤੁਹਾਡੇ ਗੁਆਂਢ ਇੱਕ ਹੋਰ ਲੈਂਟਰ ਪੈ ਰਿਹਾ, ਸਰਦਾਰ ਅਵਤਾਰ ਸਿੰਘ ਠੇਕੇਦਾਰ ਜੀ ਹੈ, ਉਹ ਵੀ ਬਹੁਤ ਸਾਡੇ ਪੁਰਾਣੇ ਅੰਬੂਜਾ ਕੰਪਨੀ ਨਾਲ ਜੁੜੇ ਹੋਏ ਆ।
ਹਾਂਜੀ ਹਾਂਜੀ।
ਜਿਹੜੇ ਭਾਰਤ ਟ੍ਰੇਡ ਕੰਪਨੀ ਜੀਰਾ ਤੋਂ ਗੋਲਡੀ ਦੇ ਹਨ, ਉਹਨਾਂ ਦੀ ਸਰਵਿਸ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ?
ਹਾਂਜੀ ਹਾਂਜੀ। ਵਧੀਆ ਲੱਗੀ।
ਉਹਨਾਂ ਕੋਲੇ ਕੀ ਕੀ ਸਮਾਨ ਮਿਲਦਾ ਜੀ?
ਉਹਨਾਂ ਕੋਲੇ ਜੀ ਟਾਟਾ ਦਾ ਸਰੀਆ ਮਿਲਦਾ, ਅੰਬੂਜਾ ਸੀਮੈਂਟ, ਯਾਨੀ ਕਿ ਅੰਬੂਜਾ ਕਵਚ, ਅੰਬੂਜਾ ਪਲੱਸ ਅਤੇ ਯਾਨੀ ਕਿ ਰੇਤਾ ਸਰੀਆ ਸਾਰਾ ਕੁਛ ਮਿਲਦਾ ਜੀ।
ਜੀ ਜੀ ਜੀ। ਯਾਨੀ ਜੇ ਆਪਾਂ ਕੋਠੀ ਜਾਂ ਮਕਾਨ ਪਾਉਣਾ ਤਾਂ ਸਾਰਾ ਸਮਾਨ ਵਾਜਬ ਰੇਟਾਂ ਤੇ ਮਿਲਦਾ ਜੀ?
ਹਾਂਜੀ ਜੀ, ਬਿਲਕੁਲ ਜਾਇਜ਼।
ਉਹਨਾਂ ਦੀ ਸਰਵਿਸ ਤੁਹਾਨੂੰ ਕਿੱਦਾਂ ਲੱਗਦੀ ਹੈ?
ਸਰਵਿਸ ਬਹੁਤ ਵਧੀਆ ਜੀ।
ਮੈਂ ਫਿਰ ਤੋਂ ਸਾਡੇ ਠੇਕੇਦਾਰ ਸਾਹਿਬਾਨ, ਸਾਡੇ ਇਸ ਘਰ ਦੇ ਮਾਲਿਕ ਆ, ਸਾਡੇ ਕੰਪਨੀ ਦੇ ਇੰਜੀਨੀਅਰ ਗੁਰਪ੍ਰੀਤ ਸਿੰਘ ਜੀ ਮੋਗਾ, ਔਰ ਸਾਡੇ ਇਸ ਜੀਰਾ ਸ਼ਹਿਰ ਦੇ ਵਿੱਚ ਬਹੁਤ ਹੀ ਪੁਰਾਣੀ ਤੇ ਮਸ਼ਹੂਰ ਦੁਕਾਨ ਦੁਕਾਨ ਆ ਭਾਰਤ ਟ੍ਰੇਡ ਕੰਪਨੀ, ਜਿਨ੍ਹਾਂ ਦਾ ਕੰਟੈਕਟ ਨੰਬਰ ਹੈਗਾ
ਸਤਾਨਵੇਂ ਜ਼ੀਰੋ ਇਕਾਹਠ।
ਸਤਾਨਵੇਂ ਜ਼ੀਰੋ ਇਕਾਹਠ ਬਾਨਵੇਂ ਜ਼ੀਰੋ ਇਕਾਹਠ। ਅਗਰ ਕਿਸੇ ਠੇਕੇਦਾਰ, ਮਿਸਤਰੀ, ਭੈਣ ਵੀਰ ਨੂੰ ਇਹਨਾਂ ਕੋਲੋਂ ਰੇਤਾ, ਬਜਰੀ, ਸੀਮੈਂਟ ਦੀ ਜ਼ਰੂਰਤ ਹੈ ਤਾਂ ਬਹੁਤ ਹੀ ਵਾਜਬ ਰੇਟਾਂ ਤੇ ਦਿੰਦੇ ਹਨ। ਮੈਂ ਸਰ ਜੀ ਤੁਹਾਨੂੰ ਲੈਂਟਰ ਦੀਆਂ ਵਧਾਈਆਂ ਦਿੰਦਾ ਜੀ।
ਠੀਕ ਹੈ ਜੀ, ਧੰਨਵਾਦ।
ਮੈਂ ਉਮੀਦ ਕਰਦਾ ਠੇਕੇਦਾਰ ਸਾਹਿਬ, ਜਿੱਦਾਂ ਆਪਾਂ ਛੇ ਮਹੀਨੇ ਪਹਿਲਾਂ ਮਿਲੇ ਸੀ, ਹੁਣ ਉਸ ਤੋਂ ਬਾਅਦ ਮਿਲੇ ਆ, ਉਮੀਦ ਕਰਦਾ ਕਿ ਛੇ ਮਹੀਨਿਆਂ ਤੋਂ ਪਹਿਲਾਂ ਮਿਲਣ ਦੀ ਕੋਸ਼ਿਸ਼ ਕਰੀਏ ਅਸੀਂ।
ਹਾਂਜੀ। ਬਿਲਕੁਲ ਬਿਲਕੁਲ, ਬਸ ਵੀਹਾਂ ਦਿਨਾਂ ਤੱਕ ਹੀ ਮਿਲਦੇ ਜੀ, ਵੱਡੀ ਸਲੈਬ 'ਤੇ ਮਿਲਾਂਗੇ।
ਧੰਨਵਾਦ ਆ ਵੀਰ ਤੋਂ। ਮੈਂ ਤਾਂ ਛੇ ਮਹੀਨੇ ਤੋਂ ਪਹਿਲਾਂ ਕਹਿੰਦਾ ਸੀ, ਵੀਰ ਜੀ ਵੀਹ ਦਿਨ ਦੇ ਵਿੱਚ ਕਹਿੰਦੇ ਆ, ਪ੍ਰਮਾਤਮਾ ਨੇ ਚਾਹਿਆ ਤਾਂ ਜ਼ਰੂਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਬੰਦ ਕਰੋ।